ਦਾ ਤਿਉਹਾਰ ਕਿਸ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ? ਤਾਂ ਆਪਸ਼ਨ ਦੇਖ ਲੈਂਦੇ ਹਾਂ, ਅੱਸੂ ਦੇ ਵਿੱਚ, ਚੇਤ ਦੇ ਵਿੱਚ, ਫੱਗਣ ਦੇ ਵਿੱਚ ਜਾਂ ਫਿਰ ਸਾਵਣ ਜਾਂ ਫਿਰ ਸਾਵਣ ਦੇ ਵਿੱਚ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ ਕਿ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਮਨਾਇਆ ਜਾਂਦਾ ਹੈ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? Option number 4। ਅੱਗੇ ਦੇਖ ਲੈਂਦੇ ਹਾਂ ਅਸੀਂ ਅਗਲਾ ਕੁਐਸਚਨ ਕੀ ਆ। ਅਗਲਾ ਕੁਐਸਚਨ ਕੀ ਆ ਕਿ ਜਗਰਾਉਂ ਦਾ ਮੇਲਾ ਜਾਂ ਫਿਰ ਮੇਲੇ ਦੀਆਂ ਲਾਈਟਾਂ ਜਾਂ ਫਿਰ ਰੌਸ਼ਨੀ ਦਾ ਮੇਲਾ ਵੀ ਕਹਿੰਦੇ ਆ, ਰੌਸ਼ਨੀ ਦਾ ਮੇਲਾ ਕਿਸ ਨਾਲ ਸੰਬੰਧਿਤ ਹੈ? ਤਾਂ ਇਸ ਵਿੱਚ ਆਪਸ਼ਨ ਦੇਖ ਲੈਂਦੇ ਹਾਂ ਅਸੀਂ, ਹਿੰਦੂ, ਸਿੱਖ, ਸੂਫੀਵਾਦ ਜਾਂ ਫਿਰ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਆਪਸ਼ਨ ਨੰਬਰ 3, ਸੂਫੀਵਾਦ ਦੇ ਨਾਲ ਸੰਬੰਧਿਤ ਹੈ ਰੌਸ਼ਨੀਆਂ ਦਾ ਮੇਲਾ। ਅੱਗੇ ਦੇਖ ਲੈਂਦੇ ਹਾਂ ਅਸੀਂ ਅਗਲਾ ਕੁਐਸਚਨ ਕੀ ਹੈ ਕਿ ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਚੰਡੀਗੜ੍ਹ, ਲੁਧਿਆਣਾ, ਜਲੰਧਰ ਜਾਂ ਫਿਰ ਪਟਿਆਲਾ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 2, ਲੁਧਿਆਣਾ। ਲੁਧਿਆਣੇ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਹੈ। ਅੱਗੇ ਦੇਖ ਲੈਂਦੇ ਹਾਂ ਅਸੀਂ ਅਗਲਾ ਕੁਐਸਚਨ ਕੀ ਆ। ਅਗਲਾ ਕੁਐਸਚਨ ਕੀ ਆ ਕਿ ਹੋਲਾ ਮਹੱਲਾ ਦੇ ਤਿਉਹਾਰ ਦੀ ਸ਼ੁਰੂਆਤ ਕਿਸ ਨੇ ਕੀਤੀ? ਤਾਂ ਆਪਸ਼ਨ ਦੇਖ ਲੈਂਦੇ ਹਾਂ, ਗੁਰੂ ਹਰਗੋਬਿੰਦ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜਾ ਰਣਜੀਤ ਸਿੰਘ ਜੀ ਨੇ ਜਾਂ ਫਿਰ ਬੰਦਾ ਸਿੰਘ ਬਹਾਦਰ ਜੀ ਨੇ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਆਪਸ਼ਨ ਨੰਬਰ 2, ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਹੈ ਕਿ ਕਿਹੜੇ ਮਹੀਨੇ ਦੇ ਵਿੱਚ ਲੋਹੜੀ ਮਨਾਈ ਜਾਂਦੀ ਹੈ? ਆਪਸ਼ਨ ਦੇਖ ਲੈਂਦੇ ਹਾਂ, ਅੱਸੂ ਦੇ ਵਿੱਚ, ਚੇਤ ਦੇ ਵਿੱਚ, ਮਾਘ ਦੇ ਵਿੱਚ ਜਾਂ ਫਿਰ ਸਾਉਣ ਦੇ ਵਿੱਚ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਆਪਸ਼ਨ ਨੰਬਰ 3, ਮਾਘ ਦੇ ਵਿੱਚ ਲੋਹੜੀ ਮਨਾਈ ਜਾਂਦੀ ਹੈ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 3, ਮਾਘ। ਅਗਲਾ ਕੁਐਸਚਨ ਦੇਖ ਲੈਂਦੇ ਹਾਂ ਕਿ ਕਿਹੜੇ ਸ਼ਹਿਰ ਦੀ ਦੀਵਾਲੀ Punjab ਦੇ ਵਿੱਚ ਮਸ਼ਹੂਰ ਹੈ? ਆਪਸ਼ਨ ਦੇਖ ਲੈਂਦੇ ਹਾਂ, ਅੰਮ੍ਰਿਤਸਰ ਸਾਹਿਬ, ਲੁਧਿਆਣਾ, ਜਲੰਧਰ ਜਾਂ ਫਿਰ ਪਟਿਆਲਾ। ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਆਪਸ਼ਨ ਨੰਬਰ 1, ਅੰਮ੍ਰਿਤਸਰ ਸਾਹਿਬ ਦੀ ਦੀਵਾਲੀ Punjab ਦੇ ਵਿੱਚ ਮਸ਼ਹੂਰ ਹੈ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਹੈ ਕਿ ਬਾਬਾ ਸੋਢਲ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਬਾਬਾ ਸੋਢਲ ਮੇਲਾ ਜਲੰਧਰ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 3, ਜਲੰਧਰ। ਤੇ ਜੇ ਗੱਲ ਕਰੀਏ ਵੀ ਜਲੰਧਰ ਦੇ ਵਿੱਚ ਹੋਰ ਕਿਹੜੇ-ਕਿਹੜੇ ਮੇਲੇ ਜਿਹੜੇ ਉਹ ਮਨਾਏ ਜਾਂਦੇ ਹਨ, ਇੱਕ ਮਨਾਇਆ ਜਾਂਦਾ ਹੈ ਗਦਰੀ ਬਾਬਿਆਂ ਦਾ ਮੇਲਾ, ਗਦਰੀ ਬਾਬਿਆਂ ਦਾ ਮੇਲਾ।
ਤੇ ਇੱਕ ਕੀ ਆ, ਹਰਲਬ ਸੰਗੀਤ ਮੇਲਾ ਵੀ ਜਿਹੜਾ ਕਿੱਥੇ ਮਨਾਇਆ ਜਾਂਦਾ ਹੈ? ਜਲੰਧਰ ਦੇ ਵਿੱਚ ਹੀ ਮਨਾਇਆ ਜਾਂਦਾ। ਅੱਗੇ ਦੇਖ ਲੈਂਦੇ ਹਾਂ ਅਸੀਂ ਅਗਲਾ ਕੁਐਸਚਨ, ਰਾਮ ਤੀਰਥ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਅੰਮ੍ਰਿਤਸਰ ਸਾਹਿਬ, ਲੁਧਿਆਣਾ, ਪਟਿਆਲਾ ਜਾਂ ਫਿਰ ਫਤਿਹਗੜ੍ਹ ਸਾਹਿਬ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਹੋ ਜਾਊਗਾ? ਆਪਸ਼ਨ ਨੰਬਰ 1, ਅੰਮ੍ਰਿਤਸਰ ਸਾਹਿਬ ਦੇ ਵਿੱਚ ਰਾਮ ਤੀਰਥ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਹੈ। ਤਾਂ ਇਸ ਦਾ ਆਨਸਰ ਕੀ ਹੈ ਗਿਆ? ਆਪਸ਼ਨ ਨੰਬਰ 1, ਅੰਮ੍ਰਿਤਸਰ ਸਾਹਿਬ। ਅੱਗੇ ਅਗਲਾ ਪ੍ਰਸ਼ਨ ਕੀ ਆ ਕਿ ਹੋਲਾ ਮਹੱਲਾ ਪੰਜਾਬ ਦੇ ਕਿਸ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਹੈ? ਆਪਸ਼ਨ ਦੇਖ ਲੈਂਦੇ ਆ, ਅੰਮ੍ਰਿਤਸਰ ਸਾਹਿਬ, ਲੁਧਿਆਣਾ, ਅਨੰਦਪੁਰ ਸਾਹਿਬ ਜਾਂ ਫਿਰ ਫਤਿਹਗੜ੍ਹ ਸਾਹਿਬ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਅਨੰਦਪੁਰ ਸਾਹਿਬ। ਤਾਂ ਇਸ ਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ 3, ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਸਭ ਤੋਂ ਵੱਧ ਮਸ਼ਹੂਰ ਹੈ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਆ ਕਿ ਹਰਬਲ ਸੰਗੀਤ ਸੰਮੇਲਨ ਤਿਉਹਾਰ ਕਿਸ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਬਾਬਾ ਫਰੀਦ ਜੀ, ਸਵਾਮੀ ਤਲੂਜਾ ਗਿਰੀ ਜੀ ਜਾਂ ਫਿਰ ਰੋਜ਼ਾ ਸ਼ਰੀਫ ਜਾਂ ਫਿਰ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਨਸਰ ਕੀ ਹੈ ਗਿਆ? ਆਪਸ਼ਨ ਨੰਬਰ 4, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਅਗਲਾ ਕੁਐਸਚਨ ਦੇਖ ਲੈਂਦੇ ਹਾਂ, ਕਿਸ ਜ਼ਿਲ੍ਹੇ ਦੇ ਵਿੱਚ ਛਪਾਰ ਦਾ ਮੇਲਾ ਮਨਾਇਆ ਜਾਂਦਾ ਹੈ? ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਪਹਿਲਾ ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣਾ, ਜਲੰਧਰ ਜਾਂ ਫਿਰ ਅੰਮ੍ਰਿਤਸਰ ਸਾਹਿਬ, ਸੰਗਰੂਰ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ ਕਿ ਛਪਾਰ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਤਾਂ ਛਪਾਰ ਦਾ ਮੇਲਾ ਲੁਧਿਆਣੇ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਲੁਧਿਆਣੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਹੋਰ ਕਿਹੜਾ ਮੇਲਾ ਮਨਾਇਆ ਜਾਂਦਾ ਹੈ? ਰੌਸ਼ਨੀਆਂ ਦਾ ਮੇਲਾ ਵੀ ਜਿਹੜਾ ਕੀ ਹੈ ਲੁਧਿਆਣੇ ਦੇ ਵਿੱਚ ਹੀ ਮਨਾਇਆ ਜਾਂਦਾ। ਰੌਸ਼ਨੀਆਂ ਦਾ ਮੇਲਾ ਵੀ ਲੁਧਿਆਣੇ ਵਿੱਚ ਮਨਾਇਆ ਜਾਂਦਾ। ਤੇ ਜਰਗ ਦਾ ਮੇਲਾ, ਜਰਗ ਦਾ ਮੇਲਾ ਉਹ ਵੀ ਲੁਧਿਆਣੇ ਦੇ ਵਿੱਚ ਮਨਾਇਆ ਜਾਂਦਾ। ਅੱਗੇ ਦੇਖ ਲੈਂਦੇ ਹਾਂ ਅਸੀਂ ਅਗਲਾ ਕੁਐਸਚਨ ਕੀ ਹੈ ਕਿ ਜਰਗ ਦਾ ਮੇਲਾ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਵਿੱਚ ਲਗਾਇਆ ਜਾਂਦਾ ਹੈ? ਤਾਂ ਇਸ ਪ੍ਰਸ਼ਨ ਦਾ ਉੱਤਰ ਦੇਖ ਲੈਂਦੇ ਹਾਂ ਕੀ ਹੋ ਜਾਊਗਾ। ਪਹਿਲਾ ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਾਹਿਬ, ਸੰਗਰੂਰ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਹੈ ਕਿ ਆਪਸ਼ਨ ਨੰਬਰ 1, ਲੁਧਿਆਣਾ ਦੇ ਵਿੱਚ ਜਰਗ ਦਾ ਮੇਲਾ ਮਨਾਇਆ ਜਾਂਦਾ।
ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਆ ਕਿ ਕਿਹੜੇ ਸ਼ਹਿਰ ਦੇ ਵਿੱਚ ਹੋਲੀ ਨੂੰ Punjab ਵਿੱਚ ਸਭ ਤੋਂ ਵੱਧ ਪ੍ਰਸਿੱਧ? ਤਾਂ ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣੇ ਵਿੱਚ, ਅੰਮ੍ਰਿਤਸਰ ਸਾਹਿਬ, ਸੰਗਰੂਰ ਜਾਂ ਫਿਰ ਅਨੰਦਪੁਰ ਸਾਹਿਬ। ਤੇ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 4, ਅਨੰਦਪੁਰ ਸਾਹਿਬ। ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਅਗਲਾ ਕੁਐਸਚਨ ਕੀ ਆ ਕਿ Punjab ਵਿੱਚ ਵਿਸਾਖੀ ਮਨਾਉਣ ਦਾ ਕਾਰਨ ਕੀ ਹੈ? ਆਪਸ਼ਨ ਦੇਖ ਲੈਂਦੇ ਹਾਂ, ਹਾੜੀ ਦੀ ਫਸਲ ਦੀ ਕਟਾਈ, ਸਾਉਣੀ ਦੀ ਫਸਲ ਦੀ ਕਟਾਈ, ਫਸਲਾਂ ਦੀ ਕਟਾਈ, ਅਨੰਦਪੁਰ ਸਾਹਿਬ ਦੀ ਫਾਊਂਡੇਸ਼ਨ। ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ ਕਿ ਵਿਸਾਖੀ ਕਿਉਂ ਮਨਾਈ ਜਾਂਦੀ ਆ? ਵਿਸਾਖੀ ਹਾੜੀ ਦੀਆਂ ਫਸਲਾਂ ਦੀ ਕਟਾਈ ਦੇ ਕਾਰਨ ਮਨਾਈ ਜਾਂਦੀ, ਮਤਲਬ ਉਦੋਂ ਖੁਸ਼ੀ ਹੁੰਦੀ ਹੈ ਲੋਕਾਂ ਨੂੰ, ਤਾਂ ਉਸ ਖੁਸ਼ੀ ਨੂੰ ਜ਼ਾਹਿਰ ਕਰਨ ਲਈ ਵਿਸਾਖੀ ਵਾਲਾ ਤਿਉਹਾਰ ਆ ਜਿਹੜਾ ਉਹ ਮਨਾਇਆ ਜਾਂਦਾ। ਅੱਗੇ ਦੇਖ ਲੈਂਦੇ ਅਗਲਾ ਕੁਐਸਚਨ ਕੀ ਆ ਕਿ ਕਿਸ ਮਹੀਨੇ ਦੇ ਵਿੱਚ ਮੁਕਤਸਰ ਦਾ ਮੇਲਾ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ? ਆਪਸ਼ਨ ਦੇਖ ਲੈਂਦੇ ਹਾਂ, ਮਾਘ ਚ, ਚੇਤ, ਫੱਗਣ ਜਾਂ ਫਿਰ ਸਾਵਣ। ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 1, ਮਾਘ ਦੇ ਵਿੱਚ 40 ਮੁਕਤਿਆਂ ਦੀ ਯਾਦ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲਾ ਲਗਾਇਆ ਜਾਂਦਾ। ਅਗਲਾ ਪ੍ਰਸ਼ਨ ਕੀ ਆ ਕਿ ਕਿਸ ਜ਼ਿਲ੍ਹੇ ਵਿੱਚ ਰੌਸ਼ਨੀਆਂ ਦਾ ਮੇਲਾ ਮਨਾਇਆ ਜਾਂਦਾ? ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਸੰਗਰੂਰ ਜਾਂ ਫਿਰ ਅਨੰਦਪੁਰ ਸਾਹਿਬ। ਤਾਂ ਇਸ ਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ 1, ਲੁਧਿਆਣੇ ਦੇ ਵਿੱਚ ਰੌਸ਼ਨੀਆਂ ਦਾ ਮੇਲਾ ਮਨਾਇਆ ਜਾਂਦਾ। Punjab ਵਿੱਚ ਮਿੰਨੀ ਓਲੰਪਿਕ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣੇ ਦੇ ਵਿੱਚ, ਅੰਮ੍ਰਿਤਸਰ ਸਾਹਿਬ 'ਚ, ਸੰਗਰੂਰ ਦੇ ਵਿੱਚ ਜਾਂ ਫਿਰ ਅਨੰਦਪੁਰ ਸਾਹਿਬ ਦੇ ਵਿੱਚ। ਤਾਂ ਇਸ ਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ 1, ਲੁਧਿਆਣੇ ਦੇ ਵਿੱਚ ਮਿੰਨੀ ਓਲੰਪਿਕ ਆਯੋਜਿਤ ਕੀਤੇ ਜਾਂਦੇ ਹਨ। ਤਾਂ ਇਸ ਦਾ ਆਨਸਰ ਕੀ ਆ ਗਿਆ? Option number 1, Ludhiana. Question ਕੀ ਹੈ ਕਿ ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣਾ, ਅੰਮ੍ਰਿਤਸਰ ਸਾਹਿਬ, ਸੰਗਰੂਰ ਜਾਂ ਫਿਰ ਅਨੰਦਪੁਰ ਸਾਹਿਬ। ਤਾਂ ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਤਾਂ ਗਦਰੀ ਬਾਬਿਆਂ ਦਾ ਮੇਲਾ ਜਲੰਧਰ ਦੇ ਵਿੱਚ ਮਨਾਇਆ ਜਾਂਦਾ। ਤਾਂ ਇਹਨਾਂ ਦੇ ਵਿੱਚੋਂ ਕੋਈ ਆਪਸ਼ਨ ਜਿਹੜਾ ਉਹ ਨਹੀਂ ਸੀ। ਤਾਂ ਇਸ ਦਾ ਆਨਸਰ ਕੀ ਆ ਗਿਆ? ਇਸ ਦਾ ਆਨਸਰ ਆ ਗਿਆ ਜਲੰਧਰ। ਤਾਂ ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਤਾਂ ਜਲੰਧਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਕੁਐਸਚਨ ਦਾ ਆਨਸਰ ਕੀ ਹੋ ਗਿਆ? ਜਲੰਧਰ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਆ ਕਿ ਪੇਂਡੂ ਓਲੰਪਿਕ ਖੇਡਾਂ Punjab ਦੇ ਵਿੱਚ ਕਿੱਥੇ ਆਯੋਜਿਤ ਕੀਤੀਆਂ ਜਾਂਦੀਆਂ ਹਨ? ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣੇ, ਅੰਮ੍ਰਿਤਸਰ ਸਾਹਿਬ, ਕਿਲ੍ਹਾ ਰਾਏਪੁਰ ਜਾਂ ਫਿਰ ਅਨੰਦਪੁਰ ਸਾਹਿਬ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਹੋ ਜਾਊਗਾ? ਆਪਸ਼ਨ ਨੰਬਰ 3, ਕਿਲ੍ਹਾ ਰਾਏਪੁਰ ਦੇ ਵਿੱਚ ਕੀ ਆ ਕਿ ਪੇਂਡੂ ਓਲੰਪਿਕਸ ਆ ਜਿਹੜੇ ਆਯੋਜਿਤ ਕੀਤੇ ਜਾਂਦੇ ਹਨ।
ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਹੈ ਕਿ ਜੋਗੀ ਪੀਰ ਮੇਲਾ ਕਿੱਥੇ ਲਗਾਇਆ ਜਾਂਦਾ? ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 2, ਬਠਿੰਡੇ ਦੇ ਵਿੱਚ। ਬਠਿੰਡੇ ਦੇ ਵਿੱਚ ਜੋਗੀ ਪੀਰ ਮੇਲਾ ਜਿਹੜਾ ਉਹ ਲਗਾਇਆ ਜਾਂਦਾ। ਤੇ ਜੇ ਗੱਲ ਕਰੀਏ ਹੋਰ ਕਿਹੜਾ ਮੇਲਾ ਲਾਇਆ ਜਾਂਦਾ, ਤਾਂ ਹੋਰ ਜੰਡ ਸਾਹਿਬ ਮੇਲਾ, ਜੰਡ ਸਾਹਿਬ ਮੇਲਾ। ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਅਗਲਾ ਕੁਐਸਚਨ ਕੀ ਆ ਕਿ ਰਜਨੀ ਦੇਵੀ ਮੰਦਰ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਰਜਨੀ ਦੇਵੀ ਮੰਦਰ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਤਾਂ ਆਪਸ਼ਨ ਦੇਖ ਲੈਂਦੇ ਹਾਂ, ਲੁਧਿਆਣਾ, ਹੁਸ਼ਿਆਰਪੁਰ, ਕਿਲ੍ਹਾ ਰਾਏਪੁਰ, ਅਨੰਦਪੁਰ ਸਾਹਿਬ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 2, ਹੁਸ਼ਿਆਰਪੁਰ ਦੇ ਵਿੱਚ ਮਨਾਇਆ ਜਾਂਦਾ ਹੈ ਰਜਨੀ ਦੇਵੀ ਮੰਦਰ, ਹੁਸ਼ਿਆਰਪੁਰ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਕਿਹੜੇ ਪਿੰਡ ਦੇ ਵਿੱਚ ਮਨਾਇਆ ਜਾਂਦਾ ਹੈ? ਚੱਬੇਵਾਲ। ਕਿੱਥੇ? ਚੱਬੇਵਾਲ ਜਗ੍ਹਾ ਜਿੱਥੇ, ਉੱਥੇ ਰਜਨੀ ਦੇਵੀ ਮੰਦਰ ਦਾ ਮੇਲਾ ਜਿਹੜਾ ਉਹ ਮਨਾਇਆ ਜਾਂਦਾ, ਹੁਸ਼ਿਆਰਪੁਰ ਚੱਬੇਵਾਲ ਦੇ। ਅਗਲਾ ਕੁਐਸਚਨ ਕੀ ਹੈ ਕਿ Punjab ਦੇ ਵਿੱਚ ਨਾਨਕਸਰ ਦਾ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਪਟਿਆਲਾ, ਕਲੇਰਾਂ, ਕਿਲ੍ਹਾ ਰਾਏਪੁਰ, ਖਟਕੜ ਕਲਾਂ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 2, ਕਲੇਰਾਂ ਲੁਧਿਆਣਾ ਦੇ ਵਿੱਚ, ਕਲੇਰਾਂ ਲੁਧਿਆਣਾ ਦੇ ਵਿੱਚ Punjab ਵਿੱਚ ਨਾਨਕਸਰ ਦਾ ਮੇਲਾ ਜਿਹੜਾ ਉਹ ਲਗਾਇਆ ਜਾਂਦਾ। ਅਗਲਾ ਕੁਐਸਚਨ ਦੇਖ ਲੈਂਦੇ ਹਾਂ, Punjab ਦੇ ਵਿੱਚ ਭਾਈ ਮਣੀ ਸਿੰਘ ਦਾ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਲੌਂਗੋਵਾਲ, ਕਲੇਰਾਂ, ਕਿਲ੍ਹਾ ਰਾਏਪੁਰ, ਖਟਕੜ ਕਲਾਂ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 1, ਲੌਂਗੋਵਾਲ ਦੇ ਵਿੱਚ ਭਾਈ ਮਣੀ ਸਿੰਘ ਜੀ ਦਾ ਮੇਲਾ ਲਗਾਇਆ ਜਾਂਦਾ ਹੈ। ਅਗਲਾ ਕੁਐਸਚਨ ਕੀ ਹੈ ਕਿ ਸ਼ਹੀਦ ਊਧਮ ਸਿੰਘ ਜੀ ਦਾ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਸੁਨਾਮ, ਹੁਸ਼ਿਆਰਪੁਰ, ਕਿਲ੍ਹਾ ਰਾਏਪੁਰ, ਅਨੰਦਪੁਰ ਸਾਹਿਬ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 1, ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਮੇਲਾ ਲਗਾਇਆ ਜਾਂਦਾ ਹੈ। ਅਗਲਾ ਕੁਐਸਚਨ ਦੇਖ ਲੈਂਦੇ ਹਾਂ, ਕਿਹੜਾ ਮੇਲਾ ਸਿੱਖ ਧਰਮ ਨਾਲ ਜੁੜਿਆ ਹੋਇਆ? ਆਪਸ਼ਨ ਦੇਖ ਲੈਂਦੇ ਹਾਂ, ਜਗਰਾਉਂ ਦਾ ਮੇਲਾ, ਜਰਗ ਦਾ ਮੇਲਾ, ਛਪਾਰ ਦਾ ਮੇਲਾ ਜਾਂ ਫਿਰ ਮੁਕਤਸਰ ਸਾਹਿਬ ਦਾ ਮੇਲਾ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 4, ਮੁਕਤਸਰ ਸਾਹਿਬ ਦਾ ਮੇਲਾ, ਜਿਹੜਾ ਕਿ 40 ਮੁਕਤਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਹੈ ਕਿ ਇੱਕ ਕਥਾ ਅਨੁਸਾਰ ਗੁੱਗਾ ਮੜੀ ਮੇਲਾ ਵਿੱਚ ਗੁੱਗਾ ਕੌਣ ਸੀ? ਆਪਸ਼ਨ ਦੇਖ ਲੈਂਦੇ ਹਾਂ, ਕਵੀ, ਯੋਧਾ ਰਾਜਾ, ਸੂਫੀ ਸੰਤ ਜਾਂ ਫਿਰ ਗਾਇਕ। ਤਾਂ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 2, ਯੋਧਾ ਰਾਜਾ ਜੀ ਸਨ। ਤਾਂ ਕੌਣ ਸਨ ਗੁੱਗਾ? ਯੋਧਾ ਰਾਜਾ, ਆਪਸ਼ਨ ਨੰਬਰ 2।
ਅਗਲਾ ਕੁਐਸਚਨ ਕੀ ਆ ਕਿ ਇਹਨਾਂ ਵਿੱਚੋਂ ਕਿਹੜੇ ਤਿਉਹਾਰ ਵਿੱਚ ਸੱਪ ਦੀ ਪੂਜਾ ਕੀਤੀ ਜਾਂਦੀ ਹੈ? ਆਪਸ਼ਨ ਦੇਖ ਲੈਣੀ, ਰੌਸ਼ਨੀਆਂ ਦਾ ਮੇਲਾ, ਜਰਗ ਦਾ ਮੇਲਾ, ਛਪਾਰ ਦਾ ਮੇਲਾ, ਮੁਕਤਸਰ ਸਾਹਿਬ ਦਾ ਮੇਲਾ। ਤਾਂ ਇਸ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਆਪਸ਼ਨ ਨੰਬਰ 3, ਛਪਾਰ ਦਾ ਮੇਲਾ, ਜਿਹੜਾ ਕਿ ਕਿੱਥੇ ਲੱਗਦਾ ਹੈ? ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਵਿੱਚ। ਤਾਂ ਸੱਪਾਂ ਦੀ ਪੂਜਾ ਕਿਹੜੇ ਮੇਲੇ ਦੇ ਵਿੱਚ ਕੀਤੀ ਜਾਂਦੀ ਹੈ? ਛਪਾਰ ਦਾ ਮੇਲਾ। ਤੇ ਜੇ ਗੱਲ ਕਰੀਏ ਜਰਗ ਦਾ ਮੇਲਾ, ਤਾਂ ਜਰਗ ਦਾ ਮੇਲਾ ਵੀ ਲੁਧਿਆਣੇ ਹੀ ਲੱਗਦਾ, ਲੁਧਿਆਣੇ। ਰੌਸ਼ਨੀਆਂ ਦਾ ਮੇਲਾ ਵੀ ਲੁਧਿਆਣੇ ਦੇ ਵਿੱਚ ਹੀ ਹੈ ਤੇ ਮੁਕਤਸਰ ਸਾਹਿਬ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਦਾ। ਅਗਲਾ ਕੁਐਸਚਨ ਕੀ ਆ ਕਿ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ? ਆਪਸ਼ਨ ਦੇਖ ਲੈਣੀ ਆ, ਮਾਘੀ, ਚੇਤ, ਫੱਗਣ ਜਾਂ ਫਿਰ ਸਾਉਣ। ਇਸ ਦਾ ਆਨਸਰ ਕੀ ਹੈ? ਆਪਸ਼ਨ ਨੰਬਰ 2, ਚੇਤ ਮਹੀਨਾ ਜਿਹੜਾ ਜਿਹਦੀ ਤੋਂ ਸ਼ੁਰੂਆਤ ਹੁੰਦੀ ਆ ਨਾਨਕ ਸ਼ਾਹੀ ਕੈਲੰਡਰ। ਤੇ ਜੇ ਅਸੀਂ ਗੱਲ ਕਰੀਏ ਵੀ ਮਹੀਨਿਆਂ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਜਿਵੇਂ ਸਭ ਤੋਂ ਪਹਿਲਾਂ ਕੀ ਆਉਂਦਾ ਹੈ? ਚੇਤ, ਉਸ ਤੋਂ ਬਾਅਦ ਆਉਂਦਾ ਹੈ ਵਿਸਾਖ, ਉਸ ਤੋਂ ਬਾਅਦ ਆਉਂਦਾ ਹੈ ਜੇਠ, ਹਾੜ, ਸਾਵਣ ਜਾਂ ਫਿਰ ਸਾਉਣ, ਭਾਦੋ, ਉਸ ਤੋਂ ਬਾਅਦ ਆਉਂਦਾ ਹੈ ਅੱਸੂ, ਕੱਤਾ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਤੇ ਸਭ ਤੋਂ ਐਂਡ ਵਾਲਾ ਕਿਹੜਾ ਹੁੰਦਾ ਹੈ? ਫੱਗਣ ਮਹੀਨਾ। ਐਂਡ ਵਾਲਾ ਕਿਹੜਾ ਹੁੰਦਾ ਹੈ? ਫੱਗਣ ਮਹੀਨਾ। ਤੇ ਸਭ ਤੋਂ ਸ਼ੁਰੂ ਵਾਲਾ ਕਿਹੜਾ ਹੁੰਦਾ ਹੈ, ਜਿਹੜਾ ਜਿੱਥੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ, ਤਾਂ ਉਹ ਹੁੰਦਾ ਹੈ ਚੇਤ। ਅੱਗੇ ਦੇਖ ਲੈਂਦੇ ਅਸੀਂ ਅਗਲਾ ਕੁਐਸਚਨ ਕੀ ਹੈ ਕਿ ਕਿਸ ਫਕੀਰ ਦੀ ਦਰਗਾਹ ਵਿੱਚ ਰੌਸ਼ਨੀਆਂ ਦਾ ਮੇਲਾ ਜਿਹੜਾ ਉਹ ਲਗਾਇਆ ਜਾਂਦਾ? ਤਾਂ ਆਪਸ਼ਨ ਦੇਖ ਲੈਂਦੇ ਹਾਂ, ਬਾਬਾ ਫਰੀਦ ਜੀ, ਹਜ਼ਰਤ ਮੁਹਕਮ ਉਦੀਨ, ਨਿਜ਼ਾਮੂਦੀਨ ਜਾਂ ਫਿਰ ਪੀਰ ਮੁਹੰਮਦ ਸ਼ਾਹ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 2, ਹਜ਼ਰਤ ਮੁਹਕਮ ਉਦੀਨ। ਤਾਂ ਆਨਸਰ ਕੀ ਆ ਗਿਆ? Option number 2। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ ਕੀ ਆ ਕਿ ਨਾਨਕ ਸ਼ਾਹੀ ਕੈਲੰਡਰ ਅਨੁਸਾਰ ਬਸੰਤ ਪੰਚਮੀ ਦਾ ਤਿਉਹਾਰ ਕਿਸ ਮਹੀਨੇ ਦੇ ਵਿੱਚ ਮਨਾਇਆ ਜਾਂਦਾ? ਆਪਸ਼ਨ ਦੇਖ ਲੈਂਦੇ ਹਾਂ, ਮਾਘ, ਚੇਤ, ਫੱਗਣ ਜਾਂ ਫਿਰ ਸਾਉਣ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 3, ਫੱਗਣ।
ਅਗਲਾ ਕੁਐਸਚਨ ਕੀ ਆ ਕਿ ਕਿਸ ਦੀ ਮਕਬਰੇ ਤੇ ਛਪਾਰ ਦਾ ਮੇਲਾ ਲੱਗਦਾ ਹੈ? ਆਨਸਰ ਦੇਖ ਲੈਂਦੇ ਆ, ਕੁਐਸਚਨ ਦੇਖ ਲੈਂਦੇ ਆ। ਗੁੱਗਾ ਪੀਰ, ਹਜ਼ਰਤ ਮਹਕਮ ਉਦੀਨ, ਨਿਜ਼ਾਮੂ ਔਲੀਆ ਜਾਂ ਫਿਰ ਪੀਰ ਮੁਹੰਮਦ। ਤਾਂ ਇਸ ਦਾ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ 1, ਗੁੱਗਾ ਪੀਰ। ਆਨਸਰ ਕੀ ਆ ਗਿਆ? ਆਪਸ਼ਨ ਨੰਬਰ 1, ਗੁੱਗਾ ਪੀਰ ਦੀ ਮਕਬਰੇ ਤੇ ਛਪਾਰ ਦਾ ਮੇਲਾ ਜਿਹੜਾ ਉਹ ਲਗਾਇਆ ਜਾਂਦਾ। ਅੱਗੇ ਦੇਖ ਲੈਂਦੇ, ਅੱਗੇ ਕੀ ਸਾਨੂੰ ਮਿਲਾਨ ਦਿੱਤੇ ਹੋਏ ਆ ਤੇ ਅਸੀਂ ਦੇਖਣਾ ਵੀ ਕਿਹੜਾ ਮੇਲਾ ਕਿੱਥੇ ਮਨਾਇਆ ਜਾਂਦਾ। ਜਿਵੇਂ ਮਾਘੀ ਦਾ ਮੇਲਾ ਕਿੱਥੇ? ਮੁਕਤਸਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ। ਛਪਾਰ ਦਾ ਮੇਲਾ ਕਿੱਥੇ? ਲੁਧਿਆਣੇ ਦੇ ਵਿੱਚ ਮਨਾਇਆ ਜਾਂਦਾ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ। ਪੇਂਡੂ ਖੇਡਾਂ ਕਿੱਥੇ ਆ? ਕਿਲ੍ਹਾ ਰਾਏਕੋਟ। ਤਾਂ ਆਪਸ਼ਨ ਦੇਖ ਲੈਂਦੇ ਹਾਂ, ਪਹਿਲੇ ਦਾ ਹੈਗਾ ਏ ਸੀ, ਦੂਜੇ ਦਾ ਹੈਗਾ ਏ ਡੀ, ਤੀਜੇ ਦਾ ਹੈਗਾ ਏ ਬੀ ਤੇ ਚੌਥੇ ਦਾ ਹੈਗਾ ਏ। ਤੇ ਇਸ ਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ 1। ਅਗਲਾ ਕੁਐਸਚਨ ਦੇਖ ਲੈਂਦੇ ਹਾਂ, ਨਾਨਕ ਸ਼ਾਹੀ ਕੈਲੰਡਰ ਵਿੱਚ ਸਾਲ ਦਾ ਆਖਰੀ ਮਹੀਨਾ ਕਿਹੜਾ ਸੀ? ਤਾਂ ਸਾਲ ਦਾ ਆਖਰੀ ਮਹੀਨਾ ਆਪਸ਼ਨ ਦੇਖ ਲੈਂਦੇ ਹਾਂ, ਮਾਘ, ਚੇਤ, ਫੱਗਣ ਜਾਂ ਫਿਰ ਸਾਉਣ। ਤਾਂ ਇਸ ਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ 3, ਫੱਗਣ। ਤੇ ਜੇ ਕਰੀ ਦੇਵ ਕੀ ਸ਼ੁਰੂਆਤ ਕਿਹਦੇ ਤੋਂ ਹੁੰਦੀ ਹੈ? ਤਾਂ ਸ਼ੁਰੂਆਤ ਹੁੰਦੀ ਆ ਚੇਤ। ਅਗਲਾ ਕੁਐਸਚਨ ਦੇਖ ਲੈਂਦੇ ਹਾਂ ਕਿ ਹਰਬਲ ਸੰਗੀਤ ਮੇਲਾ ਕਿਸ ਮੰਦਰ ਦੇ ਵਿੱਚ ਆਯੋਜਿਤ ਕੀਤਾ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਰਜਨੀ ਦੇਵੀ ਮੰਦਰ, ਦੇਵੀ ਤਲਾਬ ਮੰਦਰ ਜਾਂ ਫਿਰ ਮੁਕਤੇਸ਼ਵਰ ਮੰਦਰ। ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 2, ਦੇਵੀ ਤਲਾਬ ਮੰਦਰ ਦੇ ਵਿੱਚ ਹਰਬਲ ਸੰਗੀਤ ਮੇਲਾ ਆਯੋਜਿਤ ਕੀਤਾ ਜਾਂਦਾ ਹੈ। ਅਗਲਾ ਕੁਐਸਚਨ ਦੇਖ ਲੈਂਦੇ ਹਾਂ ਕਿ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਲੀਪ ਦਿਨ ਕਿਸ ਮਹੀਨੇ ਦੇ ਵਿੱਚ ਜੁੜਿਆ ਜਾਂਦਾ ਹੈ? ਆਪਸ਼ਨ ਦੇਖ ਲੈਂਦੇ ਹਾਂ, ਮਾਘ, ਚੇਤ, ਫੱਗਣ ਜਾਂ ਫਿਰ ਸਾਉਣ। ਤੇ ਇਸ ਦਾ ਆਨਸਰ ਕੀ ਹੈਗਾ? ਆਪਸ਼ਨ ਨੰਬਰ 3, ਫੱਗਣ, ਜਿਹੜਾ ਕਿ ਆਖਰੀ ਮਹੀਨਾ ਹੁੰਦਾ ਹੈ ਨਾਨਕਸ਼ਾਹੀ ਕੈਲੰਡਰ ਵਿੱਚ। ਅਗਲਾ ਕੁਐਸਚਨ ਕੀ ਹੈ ਕਿ ਨਾਨਕਸ਼ਾਹੀ ਕੈਲੰਡਰ Punjab ਦੇ ਵਿੱਚ ਕਿਸ ਸਾਲ ਦੇ ਵਿੱਚ ਲਾਗੂ ਹੋਇਆ? ਆਪਸ਼ਨ ਦੇਖ ਲੈਂਦੇ ਹਾਂ, 1469, 1708, 1716 ਜਾਂ ਫਿਰ 2003। ਇਸ ਦਾ ਆਨਸਰ ਕੀ ਹੈ ਕਿ ਆਪਸ਼ਨ ਨੰਬਰ 4, 2003 ਦੇ ਵਿੱਚ ਲਾਗੂ ਕੀਤਾ ਗਿਆ ਨਾਨਕਸ਼ਾਹੀ ਕੈਲੰਡਰ Punjab ਵਿੱਚ। ਤਾਂ ਇਹ ਸੀਗੇ ਅੱਜ ਦੇ ਕੁਝ ਇੰਪੋਰਟੈਂਟ ਕੁਐਸਚਨ। ਤੇ ਕੁਐਸਚਨ।
ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜਿਹੜੇ ਆਉਣ ਵਾਲੇ ਐਗਜ਼ਾਮ ਦੇ ਲਈ। ਤਾਂ ਥੋੜ੍ਹੇ ਜਿਹੇ ਪੁਆਇੰਟ ਅਸੀਂ ਦੇਖ ਲੈਂਦੇ ਹਾਂ, ਜਿਵੇਂ ਕੁਝ ਪੁਆਇੰਟ ਅਸੀਂ ਰਿਵਾਈਜ਼ ਕਰ ਲੈਂਦੇ ਹਾਂ। ਜਿਵੇਂ ਲੋਹੜੀ ਕਿਹੜੇ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ? ਤਾਂ ਲੋਹੜੀ ਮਾਘ ਦੇ ਵਿੱਚ ਮਨਾਈ ਜਾਂਦੀ ਹੈ। ਆਪਸ਼ਨ ਦੇ ਵਿੱਚ ਮਾਘ ਜਾਂ ਫਿਰ ਪੋਹ, ਜਿਹੜਾ ਵੀ ਆਪਸ਼ਨ ਹੋਇਆ ਤਾਂ ਇਹਨਾਂ ਦੋਨਾਂ ਵਿੱਚੋਂ ਉਹੀ ਆਨਸਰ ਹੋ ਜਾਊਗਾ। ਅੱਗੇ ਦੇਖ ਲੈਂਦੇ ਹਾਂ, ਜਿਵੇਂ ਬਸੰਤ ਪੰਚਮੀ, ਬਸੰਤ ਪੰਚਮੀ ਕਿਹੜੇ ਮਹੀਨੇ ਵਿੱਚ ਮਨਾਈ ਜਾਂਦੀ ਹੈ? ਤਾਂ ਮਾਘ ਜਾਂ ਫਿਰ ਫੱਗਣ ਦੇ ਵਿੱਚ। ਹੋਲਾ ਮਹੱਲਾ ਦੀ ਗੱਲ ਕਰੀਏ, ਹੋਲਾ ਮਹੱਲਾ ਕਿਹੜੇ ਮਹੀਨੇ 'ਚ ਮਨਾਇਆ ਜਾਂਦਾ ਹੈ? ਤਾਂ ਚੇਤ ਦੇ ਮਹੀਨੇ ਦੇ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ। ਵਿਸਾਖੀ ਦੀ ਗੱਲ ਕਰੀਏ, ਵਿਸਾਖੀ ਕਿਹੜੇ ਮਹੀਨੇ ਦੇ ਵਿੱਚ ਆਉਂਦੀ ਹੈ? ਤਾਂ ਵਿਸਾਖੀ ਵਿਸਾਖ ਮਹੀਨੇ ਵਿੱਚ, ਵਿਸਾਖ ਮਹੀਨੇ ਦੇ ਵਿੱਚ। ਜੇ ਗੱਲ ਕਰੀਏ ਅੱਗੇ ਤੀਆਂ, ਤੀਆਂ ਕਿਹੜੇ ਮਹੀਨੇ ਦੇ ਵਿੱਚ ਲੱਗਦੀਆਂ? ਤਾਂ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ। ਅੱਗੇ ਗੱਲ ਕਰੀਏ ਦੀਵਾਲੀ, ਦੀਵਾਲੀ ਆਉਂਦੀ ਆ ਕੱਤਕ ਮਹੀਨੇ ਦੇ ਵਿੱਚ, ਕੱਤਕ ਮਹੀਨੇ ਦੇ ਵਿੱਚ। ਤਾਂ ਇਹ ਸੀਗੇ ਕੁਝ ਇੰਪੋਰਟੈਂਟ ਪੁਆਇੰਟ ਜਿਹੜੇ ਕਿ ਸਾਡੇ ਐਗਜ਼ਾਮ ਦੇ ਲਈ ਵੀ ਜ਼ਰੂਰੀ। ਤੇ ਜੇ ਗੱਲ ਕਰੀਏ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਪਹਿਲਾ ਮਤਲਬ ਸ਼ੁਰੂਆਤ ਕਿਹੜੇ ਮਹੀਨੇ ਤੋਂ ਹੁੰਦੀ ਹੈ? ਤਾਂ ਚੇਤ ਤੋਂ ਸ਼ੁਰੂ ਹੁੰਦਾ ਹੈ ਇਹ ਜਿਹੜਾ ਨਾਨਕਸ਼ਾਹੀ ਕੈਲੰਡਰ, ਸ਼ੁਰੂਆਤ ਹੁੰਦੀ ਆ ਚੇਤ ਤੋਂ ਤੇ ਐਂਡ ਵਾਲਾ ਜਿਹੜਾ ਉਹਦਾ ਮਹੀਨਾ ਹੁੰਦਾ, ਅੰਤ ਵਿੱਚ ਜਿਹੜਾ ਮਹੀਨਾ ਹੁੰਦਾ ਉਹ ਕਿਹੜਾ ਹੁੰਦਾ ਹੈ? ਫੱਗਣ। ਤਾਂ ਅੱਜ ਦਾ ਇਹ ਟੌਪਿਕ ਜਿਹੜਾ ਇੰਪੋਰਟੈਂਟ ਆ ਜਿਹੜੇ ਆਉਣ ਵਾਲੇ ਐਗਜ਼ਾਮ ਦੇ ਲਈ, ਇਹਨਾਂ ਵਿੱਚੋਂ ਇੱਕ ਅੱਧਾ ਕੁਐਸਚਨ ਆ ਜਿਹੜੇ ਸਾਡੇ ਐਗਜ਼ਾਮ ਦੇ ਵਿੱਚ ਆ ਸਕਦਾ। ਤਾਂ ਸਾਨੂੰ ਸਾਰੇ ਇਹ ਮੇਲੇ ਜਾਂ ਫਿਰ ਤਿਉਹਾਰ ਜਿਹੜੇ ਸਾਨੂੰ ਪਤਾ ਹੋਣੇ ਚਾਹੀਦੇ ਆ ਉਹ ਕਿਹੜੇ ਮਹੀਨੇ ਦੇ ਵਿੱਚ ਆਉਂਦੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਧੰਨਵਾਦ।